ਹਾਂਜੀ ਭਾਈ, ਕੀ ਗੱਲ ਹੋਈ ਸੀ?
ਗੱਲ ਭਾਜੀ ਕੁਛ ਨਹੀਂ, ਮੇਰੇ ਚਾਚਾ ਲੱਗਦਾ, ਉਹ ਕਮਰੇ ਬਣਾ ਰਹੇ ਸੀਗੇ। ਪਹਿਲਾਂ ਵੀ ਉਹਨਾਂ ਨੇ ਝਗੜਾ ਸਾਡੇ ਨਾਲ ਕੀਤਾ ਸੀ, ਅੰਦਰਲੀ ਚਾਰ ਇੰਚੀ ਕੰਧ ਨਾਲ ਪਰਦਾ ਕੀਤਾ ਸੀ, ਉਦੋਂ ਵੀ ਝਗੜਾ ਹੋਇਆ ਹੋਇਆ ਸਾਡਾ ਇਹਨਾਂ ਦਾ। ਸਰਪੰਚ ਸਾਹਿਬ ਨੇ ਗੱਲ ਮੁਕਾਈ ਸੀ ਪਹਿਲਾਂ, ਸਰਪੰਚ ਦਾਰਾ ਹੁੰਦਾ ਸੀ।
ਕਿਹੜਾ ਪਿੰਡ ਹੈ ਜੀ?
ਮੇਰਾ ਜਾਪੂ ਵਾਲੇ ਪਿੰਡ ਹੈ ਜੀ।
ਤੁਹਾਡਾ ਕੀ ਨਾਮ ਹੈ?
ਮੇਰਾ ਨਾਂ ਸੋਨੂੰ, ਉਹ ਕੱਚਾ ਪੱਕਾ ਜਤਿੰਦਰ ਕੁਮਾਰ ਆ।
ਮੰਮੀ ਦਾ ਕੀ? ਤੇ ਮੰਮੀ ਦਾ ਕੀ ਨਾਮ?
ਮੰਮੀ ਦਾ ਨਾਂ ਕ੍ਰਿਸ਼ਨਾ ਦੇਵੀ ਆ।
ਹੂੰ
ਫਾਦਰ ਦਾ ਨਾਮ?
ਫਾਦਰ ਦਾ ਨਾਂ ਹੰਸਰਾਜ ਆ, ਉਹ ਵੀ ਡੈਥ ਹੋ ਗਈ ਦੀ ਉਹਨਾਂ ਦੀ ਪਹਿਲਾਂ ਦੀ।
ਹੂੰ
ਉਹ ਭਾਜੀ ਸਰਪੰਚ ਨੇ ਕਿਹਾ ਵੀ ਤੁਸੀਂ ਤੇਰਾ ਰਤੇ ਨਾ ਤੁਸੀਂ ਸ਼ੇਰ ਨੇ ਨਾ ਹੀ ਸ਼ੇਰ ਨੇ। ਮੈਂ ਕਿਹਾ ਚਲੋ ਠੀਕ ਆ, ਕੋਈ ਗੱਲ ਨਹੀਂ, ਜੋ ਕਰਤਾ ਕਰਤਾ।
ਹੂੰ
ਇਹਨਾਂ ਨੇ ਭਾਜੀ ਚਾਰ ਇੰਚੀ ਕੰਧਾਂ ਉੱਚੀਆਂ ਕਰ ਲਿਆ, ਲੈਂਟਰ ਤੱਕ ਕਰ ਲਿਆ।
ਕਿਹਨਾਂ ਨੇ?
ਮੇਰੇ ਚਾਚੇ ਉਹਨਾਂ ਨੇ।
ਕੀ ਨਾਮ ਉਹਨਾਂ ਦਾ?
ਉਹ ਦਲਦੀਪ ਕੁਮਾਰ, ਦਲੀਪ ਕੁਮਾਰ।
ਉਹ ਵੀ ਉਹ ਤੁਹਾਡੇ ਪਿੰਡ ਦੇ ਹੀ?
ਹਾਂਜੀ, ਮੇਰਾ ਚਾਚਾ ਗੁਆਂਢੀ ਮੇਰਾ ਸਾਡਾ।
ਲਾਗੇ ਹੀ?
ਹੂੰ
ਉਹਨਾਂ ਦਾ ਜਵਾਈ ਵੀ ਘਰ ਆਇਆ, ਜਵਾਈ ਸਾਰੇ ਜਵਾਈ ਭੂਏ ਚੜ੍ਹਦੇ, ਜਵਾਈ ਉਹਨਾਂ ਨੂੰ ਚੁੱਕ ਦਿੰਦੇ, ਸਾਰਾ ਕੁਛ ਉਹ ਕਰਦੇ, ਨਾਲ ਉਹ ਕਰਾਉਂਦੇ ਆ।
ਹੂੰ
ਅੱਗੇ ਵੀ ਮੇਰੀ ਮਾਂ ਉਹਨਾਂ ਨੇ ਕੁੱਟਿਆ ਵੱਡੇ ਜਵਾਈ ਨੇ, ਹੁਣ ਨਿੱਕਾ ਜਵਾਈ ਨੇ ਮਾਰਿਆ ਮੇਰੀ ਮਾਂ ਨੂੰ, ਇੱਟ ਮਾਰਤੀ ਮੇਰੀ ਮਾਂ ਦੇ ਸਿਰ 'ਚ।
ਕਿੰਨੇ ਵਜੇ ਦੀ ਘਟਨਾ ਹੈ?
ਇਹ ਭਾਜੀ ਸਾਢੇ ਬਾਰਾਂ ਇੱਕ ਵਜੇ ਦੀ ਘਟਨਾ ਹੋਈ ਆ।
ਤੁਰੰਤ ਇੱਥੇ ਲਿਆਂਦਾ ਗਏ ਫਿਰ?
ਹਾਂਜੀ ਹਾਂਜੀ ਭਾਜੀ, ਬੜੀ ਮੁਸ਼ਕਲ ਲਿਆਂਦਾ, ਮੇਰੀ ਮਾਂ ਦੇ ਦਮ ਤੋੜ ਗਈ, ਡੈਥ ਹੋ ਗਈ।
ਤੁਸੀਂ ਕਿੰਨੇ ਭਰਾ ਜੀ?
ਦੋ ਭਰਾ ਭਾਜੀ, ਇੱਕ ਭੈਣ, ਮੈਂ ਵੱਡਾ ਭਾਜੀ।
ਤੁਸੀਂ ਵੱਡੇ ਹੋ ਛੋਟੇ?
ਭਾਜੀ ਮੇਰੀ ਮਾਂ ਨੇ ਉਹ ਇੱਕੋ ਗੱਲ ਕੀਤੀ ਆ ਵੀ ਪੁੱਤ ਕੰਧ ਕ- ਕੰਧ ਸਿੱਧੀ ਕਰਕੇ ਕੱਢ, ਮਿਸਤਰੀ ਨੇ ਸਾਡੀ ਲੈਂਟਰ ਦੇ ਨਾਲ ਕੰਧ ਨੂੰ ਕੰਧ ਕਰ ਦਿੱਤੀ। ਮੈਂ ਮਾਤਾ ਚੱਲ ਛੱਡ ਪਰੇ, ਕੋਈ ਗੱਲ ਨਹੀਂ। ਮੈਂ ਮਿਸਤਰੀ ਸਾਹਿਬ ਸਿੱਧੀ ਕਰ ਯਾਰ ਆਪਣੀ ਕੰਧ, ਇਹਨਾਂ ਨੇ ਲਾਈਟਾਂ ਵਗਾਤੀਆਂ ਸਾਡੇ ਘਰ, ਮੇਰੀ ਮਾਤਾ ਥੱਲੇ ਪੈ ਗਈ, ਇੱਟ ਵੱਜੀ ਇੱਥੇ ਮੇਰੇ ਸਿਰ 'ਚ। ਮੇਰੀ ਮਾਂ।
ਪੁਲਿਸ ਨੇ ਕੋਈ ਕਾਰਵਾਈ ਤੇ ਭੇਜੇ ਤੇ ਗਏ?
ਹਾਂਜੀ ਹਾਂਜੀ ਭਾਜੀ।
ਕੀ ਕੀਤੀ ਪੁਲਿਸ ਨੇ ਕਾਰਵਾਈ ਕੀਤੀ ਕੋਈ?
ਭਾਜੀ ਪੁਲਿਸ ਨੇ ਕੀਤਾ, ਅੰਦਰ ਲ- ਪਿੰਡ ਗਏ ਤੇ ਪੁਲਿਸ ਸਾ ਕਾਰਵਾਈ ਹੋਈ ਆ, ਵੇਖ ਗਏ ਸਾਰਾ ਕੁਛ।
ਹੂੰ ਕੀ ਮੰਗ ਕਰਦੇ ਹੋ ਤੁਸੀਂ?
ਮੰਗ ਭਾਜੀ ਸਾਨੂੰ ਇਨਸਾਫ ਚਾਹੀਦਾ। ਅਸੀਂ ਦੇਖੋ ਭਾਈ ਦਿਹਾੜੀਦਾਰ ਬੰਦੇ ਆ, ਅਸੀਂ ਆਪਣਾ ਮਕਾਨ ਬਣਾ ਲਿਆ, ਸਾਡੇ ਨਾਲ ਕੋਈ ਦੁਸ਼ਮਣੀ ਨਹੀਂ, ਇਹ ਸ਼ੁਰੂ ਤੋਂ ਵੈਰ ਲੈਂਦੇ ਆਏ ਭਾਜੀ ਸਾਡੇ ਨਾਲ। ਹਾਂਜੀ, ਅਸੀਂ ਕੀ ਵਿਗਾੜਿਆ ਭਾਜੀ ਇਹਨਾਂ ਦਾ? ਅਸੀਂ ਤੇ ਜਾਣਦੇ ਨਾ, ਅਸੀਂ ਆਪਣੀ ਕੰਧ ਕੱਢਣ ਜਾਂ ਅਸੀਂ ਤਾਂ ਆਪਣਾ ਬਣਾ ਲਏ ਦਾ, ਅਸੀਂ ਕੋਈ ਵੈਰ ਨਹੀਂ, ਕੋਈ ਕੁਛ ਨਹੀਂ। ਹਾਂਜੀ, ਜਦੋਂ ਆਉਂਦੇ ਜਵਾਈ ਇਕੱਠੇ ਕਰਕੇ ਲੈ ਆਉਂਦੇ ਆ, ਕੁੜੀਆਂ ਆ ਜਾਂਦੀਆਂ, ਤੇਰਾ ਕੀ ਮਤਲਬ ਆ ਯਾਰ ਇੱਥੇ ਆਉਣ ਦਾ, ਬੋਲਣ ਦਾ ਤੇਰਾ ਕੋਈ ਮਤਲਬ?
ਕਿੰਨੇ ਜਵਾਈ ਉਹਨਾਂ ਦੇ?
ਦੋ ਜਵਾਈ ਆ ਭਾਜੀ।
ਦੋਨੇ ਆਏ ਦੇ ਸੀ?
ਹਾਂਜੀ ਹਾਂਜੀ।
ਕੀ ਨਾਮ ਉਹਨਾਂ ਦਾ?
ਇੱਕ ਦਾ ਨਾਂ ਭਾਜੀ ਨਿੱਕਾ ਨਿੱਕਾ ਕਹਿੰਦੇ ਆ ਇੱਕ ਨੂੰ, ਇੱਕ ਦਾ ਨਾਂ ਉਹ ਵੱਡਾ ਜਵਾਈ ਆ, ਉਹਦਾ ਪਤਾ ਨੀ ਨਾਂ ਦਾ ਨਹੀਂ ਮੈਨੂੰ ਪਤਾ।
ਕਿਹੜਾ ਪਿੰਡ ਆ ਉਹਨਾਂ ਦਾ?
ਪਿੰਡ ਭਾਜੀ ਆ ਤਕਾਲੇ ਲਾਗੇ ਪਿੰਡ ਆ ਉਹਨਾਂ ਦਾ। ਉਹ ਭੂਏ ਚਾੜ੍ਹਦੇ, ਉਹ ਕੰਮ ਲੱਗੇ ਦੇ ਆ।
ਠੀਕ।
ਮੈਂ ਕਾਕਾ ਤੇਰਾ ਕੋਈ ਮਤਲਬ ਨਹੀਂ ਬੋਲਣ ਦਾ।
ਹਾਂਜੀ, ਮੈਨੂੰ ਦੱਸ ਦਿਓ ਕਿ ਅੱਜ ਜਿਹੜੇ ਤੁਹਾਡੇ ਮਾਮਲਾ ਆਇਆ ਸੀਗਾ ਇੱਟ ਮਾਰਨ ਦਾ, ਉਹ ਕੀ ਮਾਮਲਾ ਸੀਗਾ?
ਜਿਹੜਾ ਪੇਸ਼ੈਂਟ ਸੀਗਾ, ਜਦੋਂ ਸਾਡੇ ਕੋਲ ਲਿਆਇਆ ਗਿਆ, ਉਹ ਆਲਰੇਡੀ ਉਹਨਾਂ ਦੀ ਡੈਥ ਹੋ ਚੁੱਕੀ ਸੀਗੀ।
ਠੀਕ।
ਪੇਸ਼ੈਂਟਸ ਦੇ ਅਟੈਂਡੈਂਟ ਵੱਲੋਂ ਦੱਸਿਆ ਗਿਆ ਕਿ ਉਹਨਾਂ ਨਾਲ ਝਗੜਾ ਹੋਇਆ ਹੈ, ਪਰ ਆਪਾਂ ਨਹੀਂ ਦੱਸ ਸਕਦੇ ਹੈਗੇ। ਆਪਾਂ ਉਹਦੇ ਹਿਸਾਬ ਨਾਲ ਉਹਦੀ ਪੁਲਿਸ ਇਨਫੋਰਮੇਸ਼ਨ ਭੇਜਤੀ ਹੋਈ ਹੈ ਧਾਰੀਵਾਲ ਥਾਣੇ ਨੂੰ, ਕਿਉਂਕਿ ਜਾਪੋਵਾਲ ਦੇ ਸੀਗੇ ਉਹ। ਅਤੇ ਬਾਕੀ ਪੇ ਪੇਸ਼ੈਂਟ ਦਾ ਨਾਮ ਸੀਗਾ ਕ੍ਰਿਸ਼ਨਾ ਦੇਵੀ, ਸੱਠ ਸਾਲ ਉਮਰ ਸੀਗੀ ਉਹਨਾਂ ਦੀ, ਜਾਪੋਵਾਲ ਪਿੰਡ ਦੇ ਰਹਿਣ ਵਾਲੇ ਸੀਗੇ ਅਤੇ ਉਹਨਾਂ ਦੀ ਬੋਡੀ ਨੂੰ ਆਪਾਂ ਮੋਰਚਰੀ 'ਚ ਸ਼ਿਫਟ ਕਰਾ ਦਿੱਤਾ ਹੈ।
ਕੀ ਨਾਮ ਸੀਗਾ ਉਹਨਾਂ ਦਾ? ਜੀ।
ਪਤਾ ਲੱਗਾ ਕਿ
ਤੇ ਜਦੋਂ ਇੱਥੇ ਆਏ ਸੀ ਉਹ ਡੈਥ ਸੀ?
ਜਦੋਂ ਇੱਥੇ ਆਏ ਸੀਗੇ, ਆਲਰੇਡੀ ਡੈਡ ਸੀਗੇ। ਆਪਾਂ ਪੇਸ਼ੈਂਟ ਨੂੰ ਚੈੱਕ ਕੀਤਾ, ਉਹਨਾਂ ਦੀ ਡੈਥ ਆਉਂਦੇ ਆਉਂਦੇ ਹੀ ਹੋ ਚੁੱਕੀ ਸੀਗੀ।
ਪਤਾ ਲੱਗਾ ਜੀ ਮੈਨੂੰ ਕਿਹੜੀ ਗੱਲ ਤੋਂ ਇਹ ਝਗੜਾ ਹੋਇਆ ਸੀ?
ਝਗੜੇ ਦੀ ਵਜ੍ਹਾ ਤਾਂ ਨਹੀਂ ਪਤਾ ਸਾਨੂੰ, ਉਹ ਤਾਂ ਪੁਲਿਸ ਵਾਲੇ ਹੀ ਪੁੱਛਣਗੇ। ਆਪਾਂ ਜੋ ਆਪਣੇ ਵੱਲੋਂ ਕਰ ਸਕਦੇ ਸੀਗੇ, ਆਪਾਂ ਕਰਤਾ।
ਬਰੋਡ ਡੈਡ ਹੈ।
ਹਾਂਜੀ, ਬਰੋਡ ਡੈਡ ਸੀਗਾ ਪੇਸ਼ੈਂਟ।
ਠੀਕ।